ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ
ਜੀ ਕਾ
ਕਾ
ਖਾਲਸਾ,
ਖਾਲਸਾ, ਵਾਹਿਗੁਰੂ
ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ।
ਗੌੜੀ ਮਹੱਲਾ ਪੰਜਵਾ। ਸੁਣ ਸਖੀਏ ਮਿਲ ਉਦਮ ਕਰਿਹਾ, ਮਨਾਇ ਲਹਿ ਹਰ ਕੰਤੈ। ਮਾਨ ਤਿਆਗ ਕਰ ਭਗਤ ਠਗੌਰੀ,
ਮਾਨ ਤਿਆਗ ਕਰ ਭਗਤ ਠਗੌਰੀ।
ਮੋਹ ਸਾਧੂ ਮੰਤੈ।
ਮੋਹ ਹੈ, ਐ ਬੋਲਣਾ, ਮੋਹ ਹੈ ਸਾਧੂ ਮੰਤੈ।
ਮੋਹ ਸਾਧੂ ਮੰਤੈ। ਸਖੀ ਵਸ ਆਇਆ ਫਿਰ ਛੋੜ ਨਾ ਜਾਈ, ਇਹ ਰੀਤ ਭਲੀ ਭਗਵੰਤੈ।
ਇਹ ਰੀਤ ਭਲੀ।
ਇਹ ਰੀਤ ਭਲੀ ਭਗਵੰਤੈ।
ਇਹ ਰੀਤ ਭਲੀ ਭਗਵੰਤੈ। ਨਾਨਕ ਜਰਾ ਮਰਨ ਭੈ ਨਰਕ ਨਿਵਾਰੈ।
ਨਾਨਕ ਜਰਾ ਮਰਨ ਭੈ ਨਰਕ ਨਿਵਾਰੈ।
ਪੁਨੀਤ ਕਰੈ ਤਿਸ ਜੰਤੈ। ਸੁਣ ਸਖੀਏ ਇਹ ਭਲੀ ਬਿਨੰਤੀ, ਏਹ ਮਤਾਂਤ ਪਕਾਈਐ। ਸਹਿਜ ਸੁਭਾਇ ਉਪਾਦ ਰਹਿਤ ਹੋਇ, ਗੀਤ ਗੋਬਿੰਦਹਿ ਗਾਈਐ।
ਗੀਤ ਗੋਵਿੰਦਹਿ ਗਾਈਐ।
ਗੋਵਿੰਦ।
ਗੀਤ ਗੋਬਿੰਦਹਿ ਗਾਈਐ। ਕਲ ਕਲੇਸ਼ ਮਿਟਹਿ ਭ੍ਰਮ ਨਾਸਹਿ।
ਹਾਂ, ਕਾਲ ਕਲੇਸ਼ ਮਿਟਹਿ ਭ੍ਰਮ ਨਾਸਹਿ।
ਮਨ ਚਿੰਦਿਆ ਫਲ ਪਾਈਐ। ਪਾਰ ਬ੍ਰਹਮ ਪੂਰਨ ਪਰਮੇਸ਼ਰ, ਨਾਨਕ ਨਾਮ ਧਿਆਈਐ। ਸਖੀ ਇੱਛ ਕਰੀ ਨਿਤ ਸੁਖ ਮਨਾਈ।
ਹਾਂਜੀ, ਇਹ ਥੋੜਾ ਜਿਹਾ ਨਾ ਕੱਸ ਕੇ ਬੋਲਣਾ। ਸਖੀ ਇੱਛ ਕਰੀ, ਇੱਥੇ ਠਮਕ, ਨਿਤ ਸੁਖ ਮਨਾਈ।
ਪ੍ਰਭ ਮੇਰੀ ਆਸ ਪੁਜਾਏ।
ਇੱਥੇ ਸੁੱਖ ਦਾ ਭਾਵ ਜਿਵੇਂ ਸੁੱਖ ਸੁਖਣਾ ਸੁਖਣ ਦਾ ਭਾਵ ਹੁੰਦਾ, ਉਸ ਭਾਵ ਦੇ ਨਾਲ ਇਹ ਬਚਨ ਹੈ।
ਚਰਨ ਪਿਆਸੀ ਦਰਸ ਬੈਰਾਗਨ।
ਆ ਲਿਖਿਆ ਵੀ ਹੋਇਆ, ਹੇ ਸਹੇਲੀ, ਮੈਂ ਇੱਛਾ ਕਰਦੀ ਹਾਂ ਤੇ ਸੁੱਖ ਮਨਾਉਂਦੀ ਹਾਂ ਕਿ ਮੇਰੀ ਆਸ ਪੂਰੀ ਹੋਵੇ।
ਚਰਨ ਪਿਆਸੀ ਦਰਸ ਬੈਰਾਗਨ, ਪੇਖਾ ਥਾਨ ਸਬਾਏ। ਖੋਜ ਲਹ ਹਰ ਸੰਤ ਜਨਾ ਸੰਗ, ਸਮਰਿਥ ਪੁਰਖ ਮਿਲਾਏ।
ਸਮਰਿਤ ਪੁਰਖ ਮਿਲਾਏ।
ਨਾਨਕ ਤਿਨ ਮਿਲਿਆ ਸੁਰਜਨ ਸੁਖ ਦਾਤਾ, ਸੇ ਵਡ ਭਾਗੀ ਮਾਏ। ਸਖੀ ਨਾਲ ਵਸਾ ਆਪਣੇ ਨਾਹ ਪਿਆਰੇ, ਮੇਰਾ ਮਨ ਤਨ ਹਰ ਸੰਗ ਹਿਲਿਆ।
ਹਿਲਿਆ ਪੋਲਾ ਹੀ ਉਚਾਰਨ ਕਰਨਾ।
ਸੁਣ ਸਖੀਏ ਮੇਰੀ ਨੀਂਦ ਭਲੀ, ਮੈਂ ਆਪਨੜਾ ਪਿਰ ਮਿਲਿਆ।
ਮੈਂ ਇੱਥੇ ਯਮਕ, ਆਪਨੜਾ ਪਿਰ ਮਿਲਿਆ।
ਭ੍ਰਮ ਖੋਇਓ ਸ਼ਾਂਤ ਸਹਿਜ ਸੁਆਮੀ, ਪਰਗਾਸ ਭਇਆ ਕੌਲ ਖਿਲਿਆ।
ਖਿਲਿਆ ਵੀ ਪੋਲਾ ਬੋਲਣਾ।
ਵਰ ਪਾਇਆ ਵਰ ਪਾਇਆ ਪ੍ਰਭ ਅੰਤਰ ਜਾਮੀ, ਨਾਨਕ ਸੁਹਾਗ ਨ ਟਲਿਆ।
ਟਲਿਆ ਵੀ ਪੋਲਾ ਹੀ ਬੋਲਣਾ।
ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਗੌੜੀ ਬਾਵਨ ਅੱਖਰੀ ਮਹੱਲਾ ਪੰਜਵਾ।
ਗੌੜੀ ਬਾਵਨ ਅੱਖਰੀ, ਗੌੜੀ ਤੇ ਯਮਕ ਲਾ ਦੇਣੀ ਹੈ। ਬਾਵਨ ਅੱਖਰੀ, ਅੱਖਰੀ ਕਸ ਕੇ ਬੋਲਣਾ।
ਸ਼ਲੋਕ। ਗੁਰਦੇਵ ਮਾਤਾ ਗੁਰਦੇਵ ਪਿਤਾ ਗੁਰਦੇਵ ਸੁਆਮੀ ਪਰਮੇਸ਼ੁਰਾ ਗੁਰਦੇਵ ਸਖਾ ਅਗਿਆਨ ਭੰਜਨ।
ਗੁਰਦੇਵ ਸਖਾ ਅਗਿਆਨ ਭੰਜਨ, ਸਖਾ ਤੇ ਲੱਗੇਗੀ ਠਮਕ।
ਗੁਰਦੇਵ ਸਖਾ ਅਗਿਆਨ ਭੰਜਨ।
ਸਖਾ ਗਿਆਨ ਦਾ ਸੰਬੰਧ ਨਹੀਂ ਹੈਗਾ। ਗੁਰਦੇਵ ਸਖਾ ਅਗਿਆਨ ਭੰਜਨ।
ਗੁਰਦੇਵ ਸਖਾ ਅਗਿਆਨ ਭੰਜਨ ਗੁਰਦੇਵ ਬੰਦਿਪ ਸਹੋਦਰਾ।
ਗੁਰਦੇਵ ਇੱਥੇ ਯਮਕ ਲੱਗ ਜੇਗੀ, ਬੰਦਿਪ ਸਹੋਦਰਾ।
ਗੁਰਦੇਵ ਸਖਾ ਅਗਿਆਨ ਭੰਜਨ ਗੁਰਦੇਵ ਬੰਦਿਪ ਸਹੋਦਰਾ। ਗੁਰਦੇਵ ਦਾਤਾ ਹਰ ਨਾਮ ਉਪਦੇਸੈ।
ਹਾਂ, ਗੁਰਦੇਵ ਦਾਤਾ ਇੱਥੇ ਠਮਕ, ਹਰ ਨਾਮ ਉਪਦੇਸੈ।
ਗੁਰਦੇਵ ਮੰਤ ਨਿਰੋਧਰਾ।
ਹਾਂ, ਨਿਰੋਧਰਾ, ਗੁਰਦੇਵ ਮੰਤ ਨਿਰੋਧਰਾ।
ਗੁਰਦੇਵ ਸਾਤ ਸਤ ਬੁੱਧ ਮੂਰਤ ਗੁਰਦੇਵ ਪਾਰਸ ਪਰਸਪਰਾ।
ਇਹ ਦੋਵੇਂ ਗੁਰਦੇਵ ਪਦਾਂ ਤੇ ਯਮਕ ਹੈ। ਗੁਰਦੇਵ ਸਾਂਤ ਸਤ ਬੁੱਧ ਮੂਰਤ, ਇੱਥੇ ਵਿਸਰਾਮ। ਗੁਰਦੇਵ ਪਾਰਸ ਪਰਸ ਪਰਾ।
ਗੁਰਦੇਵ ਤੀਰਥ ਅੰਮ੍ਰਿਤ ਸਰੋਵਰ।
ਗੁਰਦੇਵ ਪਾਤੇ ਯਮਕ ਇੱਥੇ ਵੀ।
ਗੁਰ ਗਿਆਨ ਅੰਜ ਗੁਰ ਗਿਆਨ ਮੱਜਣ ਅਪਰੰਪਰਾ। ਗੁਰਦੇਵ ਕਰਤਾ ਸਭ ਪਾਪ ਹਰਤਾ ਗੁਰਦੇਵ ਪਤਿਤ ਪਵਿੱਤ ਕਰਾ।
ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਗੁਰਦੇਵ ਕਰਤਾ ਇੱਥੇ ਠਮਕ, ਸਭ ਪਾਪ ਹਰਤਾ ਇੱਥੇ ਵਿਸਰਾਮ। ਗੁਰਦੇਵ ਪਤਿਤ ਪਵਿੱਤ ਕਰਾ, ਇਹ ਯਾਦ ਨਾਲ ਯਮਕ ਲਾਉਣੀ ਹੈ। ਗੁਰਦੇਵ ਪਤਿਤ ਨਹੀਂ ਕਹਿ ਦੇਣਾ, ਗੁਰਦੇਵ ਪਤਿਤ ਪਵਿੱਤ ਕਰਾ।
ਗੁਰਦੇਵ ਆਦ ਜੁਗਾਦ ਜੁਗ ਜੁਗ ਗੁਰਦੇਵ ਮੰਤ ਹਰ ਜਪ ਉਧਰਾ।
ਗੁਰਦੇਵ ਮੰਤ ਹਰ ਜਪ ਉਧਰਾ।
ਗੁਰਦੇਵ ਆਦ ਜੁਗਾਦ ਜੁਗ ਜੁਗ ਗੁਰਦੇਵ ਮੰਤ ਹਰ ਜਪ ਉਧਰਾ। ਗੁਰਦੇਵ ਸੰਗਤ ਪ੍ਰਭ ਮੇਲ ਕਰ ਗੁਰ ਗੁਰਦੇਵ ਸੰਗਤ ਪ੍ਰਭ ਮੇਲ ਕਰ ਕਿਰਪਾ।
ਗੁਰਦੇਵ ਸੰਗਤ ਪ੍ਰਭ ਮੇਲ ਕਰ ਕਿਰਪਾ, ਇਹ ਗੁਰਦੇਵ ਸੰਗਤ ਦੇ ਠਮਕ ਲੱਗ ਜਾਏਗੀ। ਪ੍ਰਭ ਮੇਲ ਕਰ ਕਿਰਪਾ, ਇੱਥੇ ਵਿਸਰਾਮ ਹੈ।
ਗੁਰਦੇਵ ਸੰਗਤ ਪ੍ਰਭ ਮੇਲ ਕਰ ਕਿਰਪਾ, ਹਮ ਮੂੜ ਪਾਪੀ ਜਿਤ ਲਗ ਤਰਾ। ਗੁਰਦੇਵ ਸਤਿਗੁਰ ਪਾਰ ਬ੍ਰਹਮ ਪਰਮੇਸ਼ਰ, ਗੁਰਦੇਵ ਨਾਨਕ ਹਰ ਨਮਸਕਾਰ, ਗੁਰਦੇਵ ਨਾਨਕ ਹਰ ਨਮਸਕਾਰਾ।
ਹਰ
ਸ਼ਲੋਕ। ਆਪਹਿ ਕੀਆ ਕਰਾਇਆ, ਆਪਹਿ ਕਰਨੈ ਜੋਗ। ਨਾਨਕ ਏਕੋ ਰਵ ਰਹਿਆ, ਦੂਸਰ ਹੋਆ ਨ ਹੋਗ। ਪੌੜੀ। ਓਅੰ ਸਾਧ ਸਤਿਗੁਰ ਨਮਸਕਾਰੰ।
ਓੰ ਤੇ ਵਿਸਰਾਮ ਲਾ ਦੋ। ਓੰ ਓੰ ਸਾਧ ਸਤਿਗੁਰ ਨਮਸਕਾਰੰ।
ਆਦ ਮਧ ਅੰਤ ਨਿਰੰਕਾਰੰ। ਆਪਹਿ ਸੁਨ ਆਪਹਿ ਸੁਖ ਆਸਨ।
ਆਪਹਿ ਸੁਨ ਆਪਹਿ ਸੁਖ ਆਸਨ।
ਆਪਹਿ ਸੁਨਤ ਆਪ ਹੀ ਜਸਨ।
ਆਪੇ ਸੁਨਤ ਆਪਹਿ ਸੁਨਤ ਆਪ ਹੀ ਜਾਸਨ।
ਆਪਨ ਆਪ ਆਪ ਹੈ ਉਪਾਇਓ, ਆਪ ਹੈ ਬਾਪ ਆਪ ਹੀ ਮਾਇਓ। ਆਪ ਹੈ ਸੂਖਮ ਆਪ ਹੈ ਅਸਥੂਲਾ, ਲਖੀ ਨਾ ਜਾਈ ਨਾਨਕ ਲੀਲਾ। ਕਰ ਕਿਰਪਾ
ਹਾਂ, ਲੀਲਾ ਥੋੜਾ ਜਿਹਾ ਇਸ ਤਰ੍ਹਾਂ ਭਾਰਾ ਜਿਹਾ ਉਚਾਰਨ ਕਰਨਾ ਹੈ, ਲੀਲਾ ਨਹੀਂ ਕਹਿਣਾ, ਲੀਲਾ।
ਕਰ ਕਿਰਪਾ ਪ੍ਰਭ ਦੀਨ ਦਇਆਲਾ, ਤੇਰੇ ਸੰਤਨ ਕੀ ਮਨ ਹੋਏ ਰਵਾਲਾ। ਰਹਾਉ।
ਸ਼ਲੋਕ। ਨਿਰੰਕਾਰ ਆਕਾਰ ਆਪ, ਨਿਰਗੁਣ ਸਰਗੁਣ ਏਕ, ਏਕਹਿ ਏਕ ਬਖਾਨਨ, ਨਾਨਕ ਏਕ ਅਨੇਕ।
ਹਾਂ, ਨਾਨਕ ਇੱਥੇ ਯਮਕ ਲਾ ਦੇਣੀ ਹੈ। ਨਾਨਕ ਏਕ ਅਨੇਕ।
ਪੌੜੀ। ਓੰ ਗੁਰਮੁਖ ਕੀਓ ਆਕਾਰਾ, ਏਕਹਿ ਸੂਤ ਪਰੋਵਨ ਹਾਰਾ। ਭਿੰਨ ਭਿੰਨ ਤ੍ਰੈ ਗੁਣ ਵਿਸਥਾਰੰ, ਨਿਰਗੁਣ ਤੇ ਸਰਗੁਣ ਦ੍ਰਿਸ਼ਟਾਰੰ। ਸਗਲ ਭਾਤ ਕਰ ਕਰਹਿ ਉਪਾਇਓ।
ਸਗਲ ਭਾਤ।
ਸਗਲ ਭਾਤ ਕਰ।
ਸਗਲ ਭਾਤ ਕਰ ਕਰਹਿ ਉਪਾਇਓ, ਜਨਮ ਮਰਨ ਮਨ ਮੋਹ ਵਢਾਇਓ।
ਹਾਂ, ਵਢਾਇਓ, ਢੱਡਾ ਜਿਹੜਾ ਨਾ ਭਾਰਾ ਬੋਲਣਾ, ਵਡਾਇਓ ਨਹੀਂ ਕਹਿਣਾ, ਵਢਾਇਓ।
ਦੁਹੂ ਭਾਤ ਤੇ ਆਪ ਨਿਰਾਰਾ।
ਇਹ ਪਦ ਨੂੰ ਧਿਆਨ ਨਾਲ ਉਚਾਰਨ ਕਰਨਾ ਹੈ, ਦੋਹੂ ਨਹੀਂ ਕਹਿਣਾ। ਦੱਦੇ ਹੂੜਾ ਹਾਹੇ ਹੂੜਾ, ਦੱਦੇ ਔਂਕੜ ਹਾਹੇ ਦੁਲੈਂਕੜ, ਦੁਹੂ ਦੁਹੂ ਭਾਤ ਤੇ ਆਪ ਨਿਰਾਰਾ।
ਦੁਹੂ ਭਾਤ ਤੇ ਆਪ ਨਿਰਾਰਾ, ਨਾਨਕ ਅੰਤ ਨ ਪਾਰਾਵਾਰਾ।
ਸ਼ਲੋਕ।
ਸੇਈ ਸਾਹ ਭਗਵੰਤ ਸੇ, ਸੇਈ ਸਾਹ ਇੱਥੇ ਠਮਕ, ਭਗਵੰਤ ਸੇ। ਸੱਚ ਸੰਪੈ ਹਰ ਰਾਸ, ਨਾਨਕ ਸੱਚ ਸੁਚ ਪਾਈਐ, ਤਿਹ ਸੰਤਨ ਕੈ ਪਾਸ। ਪਵੜੀ, ਪਹਿਲਾਂ ਪੌੜੀ ਆਇਆ, ਇੱਥੇ ਵਾਵੇ ਦੇ ਨਾਲ ਉਚਾਰਨ ਕਰਨਾ ਪਵੜੀ। ਸੱਸਾ ਸਤ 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 ਸੂ, ਸੱਸਾ ਪਦ ਤੇ ਵਿਸਰਾਮ ਲਾ ਦੇਣਾ। ਸਤ ਪੁਰਖ ਤੇ ਭਿੰਨ ਨਾ ਕੋ, ਸੋ ਸਰਨ ਪਰੈ ਜਿਹ ਪਾਇੰ। ਇਸ ਦਾ ਉਚਾਰਨ ਪਾਇੰ ਕਰਨਾ, ਪੱਪੇ ਕਰਨਾ, ਈੜੀ ਸਿਹਾਰੀ ਐੜੇ ਉੱਤੇ ਟਿੱਪੀ, ਪਾਇੰ। ਸਿਮਰ ਸਿਮਰ ਗੁਣ ਗਾਇ ਸੁਨਾਇੰ। ਸੰਸੈ ਭਰਮ ਨਹੀਂ ਕਛ ਵਿਆਪਤ, ਪ੍ਰਗਟ ਪ੍ਰਤਾਪ ਤਾਹੂ ਕੋ ਜਾਪਤ। ਸੋ ਸਾਧੂ ਇਹ ਪਹੁੰਚਨ ਹਾਰਾ, ਨਾਨਕ ਤਾ ਕੈ ਸਾਧ ਬਲਿਹਾਰਾ।
ਸ਼ਲੋਕ। ਧੰਨ ਧੰਨ ਕਹਾ ਪੁਕਾਰਤੇ, ਮਾਇਆ ਮੋਹ ਸਭ ਕੂਰ। ਨਾਮ ਬਿਹੂਨੇ ਨਾਨਕਾ।
ਇਹ ਧੰਨ ਧੰਨ ਕਸ ਕੇ ਨਹੀਂ ਬੋਲਣਾ, ਪੋਲਾ ਹੀ ਬੋਲਣਾ। ਧੰਨ ਧੰਨ ਕਹਾ ਪੁਕਾਰ ਤੇ, ਮਾਇਆ ਮੋਹ ਸਭ ਕੂਰ, ਨਾਮ ਬਿਹੂਨੇ ਨਾਨਕਾ।
ਨਾਮ ਬਿਹੂਨੇ ਨਾਨਕਾ, ਹੋਤ ਜਾਤ ਸਭ ਧੂਰ। ਪਵੜੀ। ਧੱਦਾ ਧੂਰ ਪੁਨੀਤ ਤੇਰੇ ਜਨੁਆ।
ਧੱਦਾ, ਧੱਦਾ ਤੇ ਦੱਦਾ ਨਹੀਂ ਬੋਲਣਾ, ਦੋਵੇਂ ਧੱਦੇ ਬੋਲਣੇ ਆ। ਧੱਦਾ, ਇੱਥੇ ਵਿਸਰਾਮ ਲਾ ਦੋ।
ਧਨ ਤੇਉ ਜਿਹ ਰੁਚ ਇਆ ਮਨੁਆ।
ਹਾਂ, ਰੋਚ ਪੋਲਾ ਬੋਲਣਾ।
ਧਨ ਨਹੀਂ ਬਾਛਹਿ ਸੁਰਗ ਨ ਆਛਹਿ, ਆਤ ਪ੍ਰਿਯ ਪ੍ਰੀਤ ਸਾਧ ਰਜ ਰਚਹਿ।
ਰੱਜ ਨਹੀਂ ਕਹਿਣਾ, ਰੱਜ ਤਾਂ ਆਏਗਾ, ਰੱਜ ਰੱਜ ਭੋਜਨ ਖਾਵੋ ਮੇਰੇ ਭਾਈ। ਇੱਥੇ ਰਾਜ ਚਰਨ ਧੂੜੀ। ਆਤ ਪ੍ਰਿਆ ਪ੍ਰੀਤ ਸਾਧ ਰਾਜ ਰਾਚਹਿ।
ਧੰਦੇ ਕਹਾ ਵਿਆਪਹਿ ਤਾਹੂ।
ਹਾਂ, ਦੋਵੇਂ ਧੱਦੇ ਬੋਲਨੇ ਆ। ਧੰਦੇ ਕਹਾ ਵਿਆਪਹਿ ਤਾਹੂ।
ਜੋ ਏਕ ਛੋ
ਧੰਦੇ ਤੇ ਵਿਸਰਾਮ।
ਹੂੰ
ਜੋ ਏਕ ਛਾੜ ਅਨ ਕਤਹਿ ਨਾ ਜਾਹੂ।
ਅੰਨ ਨਹੀਂ ਕਹਿ ਦੇਣਾ, ਅੰਨ ਤਾਂ ਖਾਣ ਵਾਲਾ ਹੋ ਜਾਂਦਾ, ਅੰਨ ਹੋਰ, ਆਨ ਕਤਹਿ ਨਾ ਜਾਹੂ।
ਜਾ ਕੈ ਹੀਐ ਦਿਓ ਪ੍ਰਭ ਨਾਮ, ਨਾਨਕ ਸਾਧ ਪੂਰਨ ਭਗਵਾਨ।
ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ
ਜੀ ਕਾ
ਕਾ ਖਾਲਸਾ,
ਕਾ ਖਾਲਸਾ, ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।